ईंट इधर गिरी है ना।
ਕੀ ਪਤਾ ਕੀ ਆਊਗਾ ਜੀ।
ईंट इधर गिरी है ना। उसमें आएगा नहीं।
ਮੈਂ ਕਹਿੰਦਾ ਚਾਹ ਮੀਡੀਆ ਸਾਹਮਣੇ ਖਾਓ, ਇਹ ਮੀਡੀਆ ਤੇਰੇ ਨੰਗਾ ਪੈ ਜਾਣਾ ਤੈਨੂੰ। ਮੀਡੀਆ ਮੀਡੀਆ ਨੰਗਾ ਕਰਨਾ ਤੈਨੂੰ, ਮੀਡੀਆ ਸਾਰੇ ਨੰਗਾ ਕਰ ਦੇਣਾ। ਆਹ ਦੇਖੋ ਜੀ, ਕਿਆ ਫੋਨ ਆਇਆ ਸ਼ੋਪ ਤੋਂ, ਮੁੰਡਿਆਂ ਦਾ ਫੋਨ ਆਇਆ ਸ਼ੋਪ ਤੋਂ, ਕਹਿੰਦੇ ਜੀ ਇਹ ਤੁਹਾਨੂੰ ਚੌਥੀ ਬਿਲਡਿੰਗ ਬਿਲਡਿੰਗ ਡਿੱਗੀ ਥੱਲੇ। ਮੈਂ ਕਮਲ ਸਿੱਧੀਆ ਸਮਾਜ ਸਮਾਜ ਸੇਵਕ ਸ਼ਹਿਰੀ ਬੋਲਦੇ ਹਾਂ। ਤੇ ਮੁੰਡਿਆਂ ਦਾ ਫੋਨ ਆਇਆ ਬਾਅਦ ਕਿ ਤੁਹਾਨੂੰ ਬਿਲਡਿੰਗ ਚੌਥੀ ਮੰਜ਼ਿਲ ਥੱਲੇ ਡਿੱਗ ਪਈ ਹੈ ਤੇ ਸਾਡੀ ਦੁਕਾਨਾਂ ਦਾ ਨੁਕਸਾਨ ਬਹੁਤ ਹੋਇਆ। ਜੇ ਕਸਟਮਰ ਬਾਹਰ ਨਿਕਲਦਾ ਤੇ ਜਾਂਦੇ ਕਿ ਕਿ ਮੌਤ ਵੀ ਹੋ ਸਕਦੀ ਸੀ ਬੰਦੇ ਦੀ।
ਇਹ ਦੁਕਾਨ ਕਿਹਦੀ ਹੈ ਭਾਜੀ?
ਆਪਣੀ।
ਜਿਹੜੀ ਅਹ, ਜਿਹਦੇ ਅਹ, ਇੱਟਾਂ ਡਿੱਗੀਆਂ ਇੱਥੇ?
ਆਪਣੀ।
ਤੇ ਦੁਕਾਨ ਬਣਾ ਕੇ ਕੌਣ ਰਿਹਾ ਜਿਹੜੇ ਜਿਹਨੇ ਇੱਟਾਂ ਡਿੱਗੀਆਂ?
ਉਹਨਾਂ ਦੀ ਦੁਕਾਨ ਹੈ ਪਰਲੇ ਵਾਲਿਆਂ ਦੀ, ਚਾਰ ਮੰਜ਼ਿਲ।
ਉਹਨਾਂ ਨਾਲ ਗੱਲਬਾਤ ਕੀਤੀ ਤੁਸੀਂ? ਕੀ ਕਹਿੰਦੇ ਹੋ?
ਉਹ ਉਹਨਾਂ ਨੂੰ ਪੁੱਛੀ ਕਹਿੰਦੇ, ਉਹਨਾਂ ਨੇ ਕੀ ਕਹਿਣਾ, ਉਹ ਕਹਿੰਦੇ ਵੀ ਇਦਾਂ ਹਨੇਰੀ ਕਰਕੇ ਜਾਂ ਭੂਚਾਲ ਕਰਕੇ ਜਾਂ ਆ ਕੇ ਥੱਲੇ ਡਿੱਗ ਪਈ ਜਿੱਦਾਂ ਵੀ ਬਿਲਡਿੰਗ। ਪਰ ਹੋਇਆ ਤਾਂ ਅਗਲੇ ਦਾ ਨੁਕਸਾਨ ਹੈ, ਕੱਲ ਨੂੰ ਬੰਦੇ ਮਰ ਜਾਂਦੇ ਥੱਲੇ ਜਾਂਦੇ, ਦੋ ਤਿੰਨ ਦੋ ਤਿੰਨ ਬੰਦੇ ਮਰ ਜਾਂਦੇ ਬਾਹਰ ਜਾਂਦੇ ਇੱਟਾਂ ਦੇ।
ਹੂੰ। ਹੁਣ ਉਹ- ਹੁਣ ਜਿਹੜੇ ਤੁਹਾਡੇ ਨਾਲ ਬਹਿਸ ਕਰ ਰਹੇ ਉਹ ਕੌਣ ਹੈ?
ਹਾਂਜੀ, ਉਹ ਦੁਕਾਨ ਦੀ ਬਿਲਡਿੰਗ ਵਾਲੇ।
ਜਿਹੜੇ ਤੁਹਾਡੇ ਨਾਲ ਬਹਿਸ ਕਰ ਰਹੇ ਸੀ ਉਹ ਕੌਣ ਨੇ? ਕੀ ਕਹਿ ਰਹੇ ਨੇ ਉਹ?
ਬਿਲਡਿੰਗ ਵਾਲੇ ਬਹਿਸ ਕਰ ਰਹੇ ਆ।
ਕੀ ਕਹਿ ਰਹੇ ਨੇ ਉਹ ਤੁਹਾਨੂੰ?
ਉਹ ਕਹਿੰਦੇ ਦੁਕਾਨ ਤੁਹਾਡੀ ਨਹੀਂ, ਇਹ ਹੈ ਉਹ ਹੈ, ਪਰ ਦੁਕਾਨ ਆਪਣੀ ਹੈ।
ਹੂੰ ਹੂੰ
ਜਿਹੜਾ ਨੁਕਸਾਨ ਹੋਇਆ ਸਾਰਾ ਅਸੀਂ ਦਿਖਾਇਆ, ਉੱਪਰ ਫੋਟੋਆਂ ਖਿੱਚੀਆਂ ਉਹਨਾਂ ਨੇ ਸਾਰੀਆਂ। ਬਾਹਰ ਜਾਂਦੇ ਬੰਦੇ ਮਰ ਜਾਂਦੇ ਰੋਡ ਤੇ। ਦੇਖੋ ਇੱਟਾਂ ਕਿਤੇ ਗਿੱਲੀਆਂ ਪਈਆਂ, ਸਾਰੀਆਂ ਇੱਟਾਂ ਗਿੱਲੀਆਂ ਪਈਆਂ।
ਹੂੰ
ਚੌਥੀ ਮੰਜ਼ਿਲ ਬਣਾਉਣੀ ਨਹੀਂ ਜਾਇਜ਼ ਹੈ? ਕਿੱਥੇ ਜਾਇਜ਼ ਹੈ ਦੱਸੋ ਮੈਨੂੰ? ਪੂਰੇ ਸ਼ਹਿਰ ਦੇ ਪੂਰੀ ਸਿਟੀ ਦੇ ਵਿੱਚ ਚੌਥੀ ਮੰਜ਼ਿਲ ਬਣਾਉਣੀ ਜਾਇਜ਼ ਹੈ? ਤਿੰਨ ਮੰਜ਼ਿਲਾਂ ਜਾਇਜ਼ ਹੈ, ਤਿੰਨ ਮੰਜ਼ਿਲਾਂ ਦੀ ਬਣਾ ਦੇ ਪੇਪਰ ਕਿੱਥੇ ਮ- ਮ- ਮੰਜ਼ਿਲ ਦੇ?
ਤੁਸੀਂ ਕੰਪਲੇਂਟ ਕੀਤੀ ਸੀ ਜਿਹੜੇ ਚੌਥੀ ਮੰਜ਼ਿਲ ਬਣਾ ਰਹੇ ਸੀ ਕੋਈ ਥਾਣੇ 'ਚ ਤੁਸੀਂ?
ਐਫ ਆਰ ਡੀ ਕਰਾਈ ਮੈਂ ਰਾਤੀ ਥਾਣੇ ਦੇ ਵਿੱਚ, ਥਾਣੇ 'ਚ ਐਫ ਆਰ ਡੀ ਕਰਾਈ ਮੈਂ।
ਹੂੰ
ਉਹਦੀ ਮੰਜ਼ਿਲ ਦੇ ਪੇਪਰ ਕਿੱਥੇ ਆ?
ਹੂੰ
ਚਾਰ ਮੰਜ਼ਿਲ ਦੇ ਪੇਪਰ ਕਿੱਥੇ ਦਿਖਾਓ ਇਹਨਾਂ ਨੂੰ। ਕੋਈ ਪੇਪਰ ਹੈਗੇ ਤੁਹਾਡੇ ਕੋਲ ਚਾਰ ਮੰਜ਼ਿਲ ਦੇ? ਕਾਰਪੋਰੇਸ਼ਨ ਅਪਰੂਵਲ ਨਹੀਂ ਹੈਗੀ ਬਿਲਡਿੰਗ।
ਹੂੰ, ਕੀ ਮੰਗ ਆ ਤੁਹਾਡੀ? ਮੰਗ ਕੀ ਹੈ ਤੁਹਾਡੀ?
ਮੇਰੀ ਮੰਗ ਹੈਗੀ ਮੇਅਰ ਸਾਹਿਬ ਅੱਗੇ ਕਿ ਮੈਂ ਕਮਲ ਸਿੱਧੂ ਜਲੰਧਰ ਸ਼ਹਿਰੀ ਹੋਣ ਕਰਕੇ ਇਹ ਬਿਲਡਿੰਗ ਦੀ ਸੀਲ ਕੀਤੀ ਜਾਵੇ।
ਠੀਕ, ਲਾਈਵ ਕਰ ਲਈ ਹੈਗੀ।
ਭਾਜੀ, ਮੈਂ ਕੱਲ ਬਾਹਰ ਸੀਗਾ ਤੇ ਬ- ਮੁੰਡਿਆਂ ਦਾ ਫੋਨ ਆਇਆ ਸ਼ੋਪ ਤੋਂ, ਮੁੰਡਿਆਂ ਦਾ ਫੋਨ ਆਇਆ ਸ਼ੋਪ ਤੋਂ, ਕਹਿੰਦੇ ਜੀ ਇਹ ਤੁਹਾਨੂੰ ਚੌਥੀ ਬਿਲਡਿੰਗ ਬਿਲਡਿੰਗ ਡਿੱਗੀ ਥੱਲੇ। ਮੈਂ ਕਮਲ ਸਿੱਧੀਆ ਸਮਾਜ ਸਮਾਜ ਸੇਵਕ ਸ਼ਹਿਰੀ ਬੋਲਦੇ ਹਾਂ। ਤੇ ਮੁੰਡਿਆਂ ਦਾ ਫੋਨ ਆਇਆ ਬਾਅਦ ਕਿ ਤੁਹਾਨੂੰ ਬਿਲਡਿੰਗ ਚੌਥੀ ਮੰਜ਼ਿਲ ਥੱਲੇ ਡਿੱਗ ਪਈ ਹੈ ਤੇ ਸਾਡੀ ਦੁਕਾਨਾਂ ਦਾ ਨੁਕਸਾਨ ਬਹੁਤ ਹੋਇਆ। ਜੇ ਕਸਟਮਰ ਬਾਹਰ ਨਿਕਲਦਾ ਤੇ ਜਾਂਦੇ ਕਿ ਕਿ ਮੌਤ ਵੀ ਹੋ ਸਕਦੀ ਸੀ ਬੰਦੇ ਦੀ।
ਇਹ ਦੁਕਾਨ ਕਿਹਦੀ ਹੈ ਭਾਜੀ?
ਆਪਣੀ।
ਜਿਹੜੀ ਅਹ, ਜਿਹਦੇ ਅਹ, ਇੱਟਾਂ ਡਿੱਗੀਆਂ ਇੱਥੇ?
ਆਪਣੀ।
ਤੇ ਦੁਕਾਨ ਬਣਾ ਕੇ ਕੌਣ ਰਿਹਾ ਜਿਹੜੇ ਜਿਹਨੇ ਇੱਟਾਂ ਡਿੱਗੀਆਂ?
ਉਹਨਾਂ ਦੀ ਦੁਕਾਨ ਹੈ ਪਰਲੇ ਵਾਲਿਆਂ ਦੀ, ਚਾਰ ਮੰਜ਼ਿਲ।
ਉਹਨਾਂ ਨਾਲ ਗੱਲਬਾਤ ਕੀਤੀ ਤੁਸੀਂ? ਕੀ ਕਹਿੰਦੇ ਹੋ?
ਉਹ ਉਹਨਾਂ ਨੂੰ ਕੁਛ ਨਹੀਂ ਕਹਿੰਦੇ, ਉਹਨਾਂ ਨੇ ਕੀ ਕਹਿਣਾ, ਉਹ ਕਹਿੰਦੇ ਵੀ ਇਦਾਂ ਹਨੇਰੀ ਕਰਕੇ ਜਾਂ ਭੁਚਾਲ ਕਰਕੇ ਜਾਂ ਆ ਕੇ ਥੱਲੇ ਡਿੱਗ ਪਈ ਜਿੱਦਾਂ ਵੀ ਬਿਲਡਿੰਗ।
ਹੂੰ
ਪਰ ਹੋਇਆ ਤਾਂ ਅਗਲੇ ਦਾ ਨੁਕਸਾਨ ਹੈ। ਕੱਲ੍ਹ ਨੂੰ ਬੰਦੇ ਮਰ ਜਾਂਦੇ ਥੱਲੇ ਜਾਂਦੇ, ਦੋ ਤਿੰਨ ਦੋ ਤਿੰਨ ਬੰਦੇ ਮਰ ਜਾਂਦੇ ਬਾਹਰ ਜਾਂਦੇ ਇੱਟਾਂ ਦੇ।
ਹੂੰ ਹੁਣ ਉਹ- ਹੁਣ ਜਿਹੜੇ ਤੁਹਾਡੇ ਨਾਲ ਬਹਿਸ ਕਰ ਰਹੇ ਉਹ ਕੌਣ ਹੈ?
ਹਾਂਜੀ, ਉਹ ਦੁਕਾਨ ਬਿਲਡਿੰਗ ਬਿਲਡਿੰਗ ਵਾਲੇ ਬਿਲਡਿੰਗ ਵਾਲੇ ਬਹਿਸ ਕਰ ਰਹੇ ਆ।
ਜਿਹੜੇ ਤੁਹਾਡੇ ਨਾਲ ਬਹਿਸ ਕਰ ਰਹੇ ਸੀ ਉਹ ਕੌਣ ਨੇ? ਕੀ ਕਹਿ ਰਹੇ ਨੇ ਉਹ? ਕੀ ਕਹਿ ਰਹੇ ਨੇ ਉਹ ਤੁਹਾਨੂੰ?
ਉਹ ਕਹਿੰਦੇ ਦੁਕਾਨ ਤੁਹਾਡੀ ਨਹੀਂ, ਇਹ ਹੈ ਉਹ ਹੈ, ਪਰ ਦੁਕਾਨ ਆਪਣੀ ਹੈ।
ਹੂੰ
ਜਿਹੜਾ ਨੁਕਸਾਨ ਹੋਇਆ ਸਾਰਾ ਅਸੀਂ ਦਿਖਾਇਆ, ਉੱਪਰ ਫੋਟੋਆਂ ਖਿੱਚੀਆਂ ਨੇ ਸਾਡੀਆਂ। ਬਾਹਰ ਜਾਂਦੇ ਬੰਦੇ ਮਰ ਜਾਂਦੇ ਰੋਡ ਤੇ। ਦੇਖੋ ਇੱਟਾਂ ਕਿਤੇ ਗਿੱਲੀਆਂ ਪਈਆਂ, ਸਾਰੀਆਂ ਇੱਟਾਂ ਖਿੱਲੀਆਂ ਪਈਆਂ।
ਹੂੰ
ਚੌਥੀ ਮੰਜ਼ਿਲ ਬਣਾਉਣੀ ਨਹੀਂ ਜਾਇਜ਼ ਹੈ? ਕਿੱਥੇ ਜਾਇਜ਼ ਹੈ ਦੱਸੋ ਮੈਨੂੰ? ਪੂਰੇ ਸ਼ਹਿਰ ਦੇ, ਪੂਰੀ ਸਿਟੀ ਦੇ ਵਿੱਚ ਚੌਥੀ ਮੰਜ਼ਿਲ ਬਣਾਉਣੀ ਜਾਇਜ਼ ਹੈ? ਤਿੰਨ ਮੰਜ਼ਿਲਾਂ ਜਾਇਜ਼ ਹੈ, ਤਿੰਨ ਮੰਜ਼ਿਲਾਂ ਬਣਾਉਂਦੇ ਤੇ ਪੇਪਰ ਕਿੱਥੇ ਮੰਜ਼ਿਲ ਦੇ?
ਤੁਸੀਂ ਕੰਪਲੇਂਟ ਕੀਤੀ ਸੀ ਜਿਹੜਾ ਚੌਥੀ ਮੰਜ਼ਿਲ ਬਣਾ ਰਹੇ ਸੀ ਕੋਈ ਅ, ਥਾਣੇ 'ਚ ਤੁਸੀਂ?
ਐਫ ਆਰ ਡੀ ਕਰਾਈ ਮੈਂ ਰਾਤੀ ਥਾਣੇ ਦੇ ਵਿੱਚ, ਥਾਣੇ 'ਚ ਐਫ ਆਰ ਡੀ ਕਰਾਈ ਮੈਂ।
ਹੂੰ
ਕਹਿੰਦੀ ਮੰਜ਼ਿਲ ਦੇ ਪੇਪਰ ਕਿੱਥੇ ਆ? ਚਾਰ ਮੰਜ਼ਿਲ ਦੇ ਪੇਪਰ ਕਿੱਥੇ ਦਿਖਾਓ ਇਹਨਾਂ ਨੂੰ। ਕੋਈ ਪੇਪਰ ਹੈਗੇ ਤੁਹਾਡੇ ਕੋਲ ਚਾਰ ਮੰਜ਼ਿਲ ਦੇ? ਕਾਰਪੋਰੇਸ਼ਨ ਅਪਰੂਵ ਨਹੀਂ ਹੈਗੀ ਬਿਲਡਿੰਗ।
ਹੁਣ ਕੀ ਮੰਗ ਹੈ ਤੁਹਾਡੀ? ਮੰਗ ਕੀ ਹੈ ਤੁਹਾਡੀ?
ਮੇਰੀ ਮੰਗ ਹੈਗੀ ਮੇਅਰ ਸਾਹਿਬ ਅੱਗੇ ਕਿ ਮੈਂ ਕਮਲ ਸਿਰ ਦੇ ਜਲੰਧਰ ਸ਼ਹਿਰੀ ਹੋਣ ਕਰਕੇ ਇਹ ਬਿਲਡਿੰਗ ਦੀ ਸੀਲ ਕੀਤੀ ਜਾਵੇ।
ਆਰੋਪ ਲੱਗ ਰਹੇ ਆ ਕਿ ਕੀ ਕਹਿ ਰਹੇ
ਲੱਗ ਰਹੇ ਨੇ ਕਿ ਅਨਲੀਗਲ ਬਿਲਡਿੰਗ ਬਣਾਈ ਜਾ ਰਹੀ ਚੌਥੀ ਮੰਜ਼ਿਲ
ਨਹੀਂ ਸਰ,
ਨੇ?
ਦੇ ਉੱਤੇ।
ਇਲੀਗਲ ਨਹੀਂ। ਆਪਣੀ ਜਿਹੜੀ ਇੱਥੇ ਜਿਹੜੀਆਂ ਸਾਰੀਆਂ ਦੁਕਾਨਾਂ ਹੈਗੀਆਂ ਨਾ, ਇਹ ਸਾਰੀਆਂ ਦੁਕਾਨਾਂ ਅੱਜ ਤੋਂ ਉੱਨੀ ਸੌ ਪੈਂਹਠ, ਅਹ ਕਿੰਨੇ, ਉੱਨੀ ਸੌ
ਆ ਉੱਨੀ ਸੌ ਕਾਰਪੋਰੇਸ਼ਨ ਬਣਨ ਤੋਂ ਪਹਿਲੇ ਦੀ ਹੈ।
ਕਾਰਪੋਰੇਸ਼ਨ ਬਣਨ ਤੋਂ ਪਹਿਲਾਂ ਦੀਆਂ ਦੁਕਾਨਾਂ ਹੈ, ਠੀਕ ਹੈ ਜੀ।
ਹੂੰ
ਤੇ ਹੁਣ ਇੱਕ ਸਿਰਫ ਇੱਕ ਕੀ ਮੋਂਟੀ ਮੋਂਟੀ ਦੀ ਚੁਣਾਈ ਹੁੰਦੀ ਪਈ ਸੀ ਉੱਪਰ,
ਆ ਮੋਮਟੀ ਬਣਾ ਰਹੇ।
ਹੂੰ
ਤਿੰਨ ਫੁੱਟ ਦੀ ਚੁਣਾਈ ਹੋ ਰਹੀ ਸੀਗੀ। ਗਿੱਲੀ ਦੀਵਾਰ ਸੀ। ਤੁਹਾਨੂੰ ਪਤਾ ਕਿ ਪੂਰੇ ਸ਼ਹਿਰ ਦੇ ਵਿੱਚ ਵੀ ਕਾਰਪੋਰੇਸ਼ਨ ਦਾ ਉਧਰ ਉਹਨਾਂ ਦਾ ਉਹ ਵੀ ਡਿੱਗ ਗਿਆ ਜ਼ੂਡੀਓ ਦੇ ਬਾਹਰ।
ਹੂੰ ਹੂੰ
ਆਪਾਂ ਵੀ ਸਾਰਾ ਕੁਝ ਦੇਖਿਆ ਵਾ। ਕੱਲ ਮੇਰੀ ਕਾਰ ਦੇ ਉੱਪਰ ਪੇੜ ਡਿੱਗ ਗਿਆ ਇੱਕ ਆਂਦੇ ਆਂਦੇ।
ਹੂੰ
ਤੁਹਾਨੂੰ ਸਾਰਿਆਂ ਨੂੰ ਪਤਾ ਵੀ ਕੱਲ ਇਹ ਰੱਬ ਦੇ ਕੁਦਰਤ ਦੀ ਜਿਹੜੀ ਮਾਰ ਆ, ਉੱਤੇ ਕੁਝ ਕਿਸੇ ਦੀ ਨਹੀਂ ਚੱਲਦੀ। ਤੁਹਾਨੂੰ ਸਾਰਿਆਂ ਨੂੰ ਪਤਾ ਇੰਨੀ ਗੱਲ ਦਾ, ਆਪਾਂ ਸਭ ਜਾਣਦੇ ਆ, ਠੀਕ ਹੈ ਨਾ?
ਹੂੰ
ਦੂਜੀ ਗੱਲ ਫਿਰ, ਜਦੋਂ ਮੈਂ ਉਸ ਜਿਨ੍ਹਾਂ ਦੀ ਦੁਕਾਨ ਸੀ, ਉਸ ਬੰਦੇ ਨੂੰ ਮੈਂ ਰਾਤੀ ਫੋਨ ਲਾਇਆ ਤੇ ਆਪ ਮੈਂ ਆ ਕੇ ਦੁਕਾਨ ਦੇ ਅੱਗੇ ਖੜਾ ਹੋ ਗਿਆ ਆ ਕੇ ਕਿ ਕਿਸ ਮੈਂ ਟ੍ਰੈਫਿਕ ਕਢਾ ਕੇ ਇੱਧਰ ਉੱਧਰ ਕਿ ਕਿਸੇ ਦੇ ਉੱਪਰ ਜਿਹੜੀਆਂ ਵੀ ਦਸ ਪੰਦਰਾਂ ਇੱਟਾਂ ਡਿੱਗੀਆਂ, ਕਿਸੇ ਦਾ ਨੁਕਸਾਨ ਨਹੀਂ ਆ। ਬਾਈ ਆਪਾਂ ਬਚੇ ਆ, ਰੱਬ ਦਾ ਜੋ ਵੀ ਆ, ਉਹਦੇ ਕਰਕੇ ਕਿਸੇ ਦਾ ਜਾਨੀ ਨੁਕਸਾਨ ਨਹੀਂ ਹੋਇਆ।
ਜੀ।
ਜੋ ਵੀ ਇਹਨਾਂ ਦੀ ਟੀਨਾਂ ਟੁੱਟੀਆਂ, ਕੁਝ ਵੀ ਹੋਇਆ, ਆਪਾਂ ਉਹਦੀ ਭਰਪਾਈ ਕਰਨ ਨੂੰ ਤਿਆਰ ਆ।
ਉਸ ਬੰਦੇ ਨੂੰ ਕਿਹਾ ਗਿਆ ਵੀ ਅਸੀਂ ਕਰ ਦਿਆਂਗੇ।
ਉਸ ਬੰਦੇ ਨੂੰ ਕਿਹਾ ਗਿਆ ਕਿ ਉਹਦੇ ਨਾਲ ਮੇਰੀ ਗੱਲ ਹੋਈ ਆ ਸਵੇਰੇ, ਉਹ ਕਹਿੰਦਾ ਭਾਜੀ ਕੋਈ ਗੱਲ ਨਹੀਂ, ਅਸੀਂ ਗਵਾਂਢੀ ਆ।
ਹੂੰ
ਪਰ ਜੋ ਬੰਦਾ ਕੰਪਲੇਂਟ ਪਾ ਰਿਹਾ, ਜਿਹੜਾ ਬੰਦਾ ਕੰਪਲੇਂਟ ਪਾ ਰਿਹਾ, ਉਹਦਾ ਤਾਂ ਵਿੱਚ ਕੁਝ ਹੈ ਹੀ ਨਹੀਂ।
ਉਹ ਤਾਂ ਇਸ ਦਾ ਹੈ ਹੀ ਨਹੀਂ।
ਹੂੰ
ਉਹ ਕਹਿ ਰਹੇ ਪਰ ਸਾਡੀ ਦੁਕਾਨ ਹੈ।
ਨਹੀਂ, ਉਹਨਾਂ ਦੀ ਦੁਕਾਨ ਨਹੀਂ ਹੈ। ਕਬਜ਼ਾ ਜਿਹੜਾ ਦੁਕਾਨ ਕਿਸੇ ਹੋਰ ਦੀ ਹੈ।
ਇਹ ਦੁਕਾਨ ਕਿਹਨਾਂ ਦੀ ਹੈ ਭਾਜੀ?
ਜਿਹੜਾ ਬੰਦਾ ਜਿਹੜਾ ਬੰਦਾ ਜਿਹੜਾ ਬੰਦਾ ਇੱਥੋਂ ਚਲਾ ਗਿਆ ਕਬਜ਼ਾ ਲੈ ਕੇ, ਜਿਹੜਾ ਬੰਦਾ ਇੱਥੋਂ ਕਬਜ਼ਾ ਲੈ ਕੇ ਚਲਾ ਗਿਆ।
ਹੂੰ ਇਹ ਕਦੋਂ ਦੀ ਦੁਕਾਨ ਤਿਆਰ ਕਰਕੇ ਕਬਜ਼ਾ
ਹਾਂਜੀ, ਉਹ ਦੇਖੋ ਦੁਕਾਨ ਨੂੰ ਲੋਕ ਲੱਗਾ।
ਇਹ ਕਦੋਂ ਦਾ ਕਬਜ਼ਾ ਲੈ ਕੇ ਆਇਆ ਆਪਣਾ?
ਇਹ ਦੇਖੋ ਜੀ, ਅੱਜ ਛੇ ਮਹੀਨੇ ਦੀ ਹੋ ਗਈ ਆਪ ਗੱਲ ਚੱਲਦੀ ਨੂੰ, ਮਤਲਬ ਇਸ ਉਹਨਾਂ ਦਾ ਬੰਦਾ ਚਲਾ ਗਿਆ।
ਅੱਜ ਛੇ ਮਹੀਨੇ ਹੋ ਗਏ ਆ,
ਹੂੰ
ਉਸ ਬੰਦੇ ਨਾਲ ਮੇਰੀ ਸਵੇਰੇ ਗੱਲ ਹੋਈ ਆ, ਸ਼ਾਇਦ ਪੂਰੀ ਕਰਕੇ ਉਹਨਾਂ ਦਾ ਕੁਝ ਨਾਮ ਆ। ਉਹ ਕਹਿੰਦੇ ਭਾਜੀ ਸਾਡੇ ਨਾਲ ਕੋਈ ਨਹੀਂ ਆ, ਅਸੀਂ ਗਵਾਂਢੀ ਆ, ਕੱਲ ਨੂੰ ਅਸੀਂ ਵੀ ਆ ਕੇ ਇੱਥੇ ਕੰਮ ਕਰਨਾ ਤੇ ਜੋ ਵੀ ਅਸੀਂ ਆਪਸ ਚ ਘਰ ਬਹਿ ਕੇ ਜੋ ਵੀ ਸੈਟਲਮੈਂਟ ਅਸੀਂ ਕਰ ਲਾਂਗੇ।
ਕੋਈ ਦਿੱਕਤ ਨਹੀਂ।
ਅੱਛਾ, ਇੱਕ ਚੀਜ਼
ਫਿਰ ਇਹ ਕਿਸ ਬਿਹਾਫ ਤੇ?
ਇਹ ਸਾਨੂੰ ਇਹ ਮੇਰਾ ਚਾਚਾ, ਇਹਨਾਂ ਨੇ ਸਾਡੇ ਲਾਗਤਬਾਜੀ ਸ਼ੁਰੂ ਤੋਂ ਰਹਿੰਦੀ ਪਈ ਹੈ,
ਦੱਸਣਾ ਜਿੱਦਾਂ ਤੁਸੀਂ
ਹੂੰ
ਸ਼ੁਰੂ ਤੋਂ।
ਅੱਛਾ, ਇੱਕ ਚੀਜ਼ ਦੱਸਣਾ, ਤੁਸੀਂ ਜਿੱਦਾਂ ਕਹਿ ਰਹੇ ਵੀ ਉੱਨੀ ਸੌ ਪੈਂਹਠ ਦੀਆਂ ਦੁਕਾਨਾਂ ਇਹ ਲਈਆਂ ਹੋਈਆਂ, ਉੱਨੀ ਸੌ ਪੈਂਹਠ ਤੋਂ ਹੀ ਇਹ ਦੁਕਾਨ ਜਿਹੜੀ ਹੈ ਤਿੰਨ ਮੰਜ਼ਿਲਾ ਖੜੀ ਹੈ?
ਹਾਂਜੀ ਹਾਂ, ਹਾਂਜੀ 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 ਉਦੋਂ ਤੋਂ ਹੀ ਇਹ ਮਤਲਬ ਹਾਂ,
ਤਿੰਨ ਮੰਜ਼ਿਲਾ ਖੜੀ ਹੈ।
ਹਾਂਜੀ, ਰੈਨੋਵੇਟ ਹੋ ਰਹੀ ਹੈ ਹੁਣ ਤੇ।
ਇਹ ਰੈਨੋਵੇਟ ਹੋ ਰਹੀ ਹੈ ਸ਼ੋਪ।
ਮੈਂ ਪੁੱਛਿਆ ਵੀ ਉੱਨੀ ਸੌ ਪੈਂਹਠ ਤੋਂ ਹੀ ਇਹ ਤਿੰਨ ਮੰਜ਼ਿਲਾ ਖੜੀ ਹੈ?
ਹਾਂਜੀ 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 ਇਹ ਰੈਨੋਵੇਟ ਹੋਈ ਹੈ ਹੁਣ।
ਰੈਨੋਵੇਟ ਹੋਈ ਆ, ਮਤਲਬ ਮਤਲਬ ਅੰਦਰੋਂ ਜਿੱਦਾਂ ਆਪਾਂ ਪੀਓਪੀ ਵਗੈਰਾ ਕਰਾਈ ਆ, ਟਾਈਲਾਂ ਲਵਾਈਆਂ।
ਸ਼ੁਰੂ ਤੋਂ ਹੀ ਤਿੰਨ ਮੰਜ਼ਲੀ ਹੈ ਨਾ ਉੱਨੀ ਸੌ
ਹਾਂਜੀ ਹਾਂਜੀ।
ਹਾਂਜੀ ਹਾਂਜੀ, ਉਹ ਟਾਈਲਾਂ ਲਵਾਈਆਂ, ਹਾਂਜੀ।
ਪੈਂਹਠ ਤੋਂ ਹੀ ਕਾਗਜ਼ਾਂ 'ਚ ਆਇਆ।
ਹਾਂਜੀ ਹਾਂਜੀ, ਜੋ ਉਦੋਂ ਵੀ ਆਪਾਂ ਮਤਲਬ ਇਹ ਆਪਾਂ ਸਿਰਫ ਰੈਨੋਵੇਟ।
ਮੈਂ ਖੁਦ ਆਪਣੇ ਦੇਵਰ ਦੀ ਦੁਕਾਨ ਤੇ ਗਈ ਹਾਂ ਸਵੇਰੇ, ਮੈਂ ਜਾ ਕੇ ਕਹਿ ਕੇ ਆਈ ਹਾਂ। ਰਾਤੀ ਉੱਧਰ ਵੀ ਸਾਨੂੰ ਪਰੇਸ਼ਾਨੀ ਸੀਗੀ, ਅਸੀਂ ਆਪਣਾ ਪਾਣੀ ਪੂਣੀ ਕੱਢ ਰਹੇ ਸੀ, ਤਰਪਾਲਾਂ ਨਾਲ ਅਸੀਂ ਕੰਮ ਕਰ ਰਹੇ ਹਾਂ।
ਸਾਡਾ ਦੇਖੋ ਉੱਥੇ ਤਰਪਾਲਾਂ ਤਰਪੂਲਾਂ ਲੱਗੀਆਂ ਹੋਈਆਂ ਸਾਰੀਆਂ।
ਦੋ ਢਾਈ ਮਹੀਨੇ ਹੋ ਗਏ ਮੈਨੂੰ ਸ਼ਾਪ ਤੇ ਬੈਠਦੀ ਨੂੰ।
ਨੁਕਸਾਨ ਪੂਰੇ ਸ਼ਹਿਰ ਦਾ ਹੋਇਆ।
ਮੈਂ ਸਾਰੀ ਮਾਰਕੀਟ ਦੇ ਵਿੱਚ ਬੈਠਦੀ ਹਾਂ ਤੇ ਦੋ ਢਾਈ ਮਹੀਨੇ ਹੋ ਗਏ ਸਾਨੂੰ ਪਰੇਸ਼ਾਨ ਕਰ ਰਹੇ, ਕਦੀ ਕੋਈ ਸ਼ਿਕਾਇਤ ਕਰ ਰਹੇ, ਕਦੀ ਕੋਈ।
ਕਦੀ ਕੋਈ ਸ਼ਿਕਾਇਤ।
ਸਾਨੂੰ ਸਭ ਪਤਾ ਹੈ, ਸਾਨੂੰ ਰਾਤ ਨੂੰ ਹੀ ਫੋਨ ਆ ਜਾਂਦੇ ਤੁਹਾਡੀਆਂ ਕੰਪਲੇਂਟਾਂ ਆ ਰਹੀਆਂ। ਮੈਂ ਖੁਦ ਨਹੀਂ ਦੁਕਾਨ ਤੇ ਗਈ ਹਾਂ ਦੇਵਰ ਦੀ ਤੇ ਮੈਂ ਜਾ ਕੇ ਆਰਾਮ ਨਾਲ ਗੱਲ ਕੀਤੀ ਹੈ। ਮੈਂ ਕਿਹਾ ਕੋਈ ਨਹੀਂ, ਜੇ ਕੋਈ ਨੁਕਸਾਨ ਨਹੀਂ ਹੋਇਆ ਕਿਸੇ ਦਾ, ਕੁਦਰਤ ਦੀ।